ਆਧਾਰ ਕਾਰਡ ਵਾਲੀਆਂ ਬੱਸਾਂ 'ਚ ਸਫ਼ਰ ਕਰਨ ਵਾਲੇ ਇਸ ਖਬਰ ਨੂੰ ਜ਼ਰੂਰ ਸੁਣ ਲਿਓ, ਕਿਉਂਕਿ ਬੱਸਾਂ ਦੇ ਸਫ਼ਰ ਬੰਦ ਹੋਣ ਦੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸਤਿ ਸ਼੍ਰੀ ਅਕਾਲ ਜੀ, ਨਮਸਕਾਰ। ਮੈਂ ਵੀ ਕਿਸੇ ਤੁਹਾਡੇ ਨਾਲ ਦੇਖ ਰਹੇ ਹੋ Saanjh Tv. ਸਮੇਂ ਦੀ ਖਬਰ ਤੋਂ ਤੁਹਾਡੇ ਨਾਲ ਸਾਂਝੀ ਕਰ ਰਿਹਾ, ਜਿੱਥੇ ਕਿ ਪੀਆਰਟੀਸੀ, ਪੰਜਾਬ ਰੋਡਵੇਜ਼ ਤੇ ਪਨਬਸ ਦੀਆਂ ਬੱਸਾਂ ਨੂੰ ਲੈ ਕੇ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਬੱਸਾਂ ਦੇ ਸਫ਼ਰ ਬੰਦ ਹੋ ਸਕਦੇ ਨੇ, ਕਾਰਨ ਜੋ ਹੈ ਤੁਹਾਨੂੰ ਉਹ ਵੀ ਜ਼ਰੂਰ ਦੱਸਾਂਗੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਸਪੈਸ਼ਲੀ ਉਹ ਬੀਬੀਆਂ, ਉਹ ਭੈਣਾਂ ਜਿਹੜੀਆਂ ਕਿ ਪੰਜਾਬ ਰੋਡਵੇਜ਼ ਦੀਆਂ ਬੱਸਾਂ 'ਚ ਸਫ਼ਰ ਕਰਦੇ ਨੇ, ਆਧਾਰ ਕਾਰਡ ਵਾਲੀ ਬੱਸ 'ਚ ਸਫ਼ਰ ਕਰਦੇ ਨੇ, ਕਿਉਂਕਿ ਜਿਨ੍ਹਾਂ ਦਾ ਰੋਜ਼ਾਨਾ ਸਫ਼ਰ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਕਿਸੇ ਨੂੰ ਵੀ ਕਿਸੇ ਵੀ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪੈ ਸਕੇ, ਕਿਉਂਕਿ ਅੱਜ ਦੁਪਹਿਰ ਜਾਂ ਫਿਰ ਕੱਲ ਵੀਰਵਾਰ ਸਵੇਰ ਤੋਂ ਬੱਸਾਂ ਜਿਹੜੀਆਂ ਉਹ ਬੰਦ ਹੋ ਸਕਦੀਆਂ ਨੇ, ਪੱਕੀ ਹੜਤਾਲ ਜਿਹੜੀ ਉਹ ਕੀਤੀ ਜਾ ਸਕਦੀ ਹੈ। ਇਹ ਹੜਤਾਲ ਜਿਹੜੀ ਹੈ ਉਹ ਅਣਮਿੱਥੇ ਸਮੇਂ ਤੱਕ ਹੋ ਸਕਦੀ ਹੈ, ਕਿਉਂਕਿ ਜੋ ਖਬਰ ਹੁਣ ਇਸ ਸਮੇਂ ਸਾਹਮਣੇ ਆ ਰਹੀ ਹੈ, ਕਿਉਂਕਿ ਅੱਜ ਜਿਹੜੀ ਮੀਟਿੰਗ ਹੋਣੀ ਹੈ, ਬਾਰਾਂ ਨਵੰਬਰ ਨੂੰ ਅੱਜ ਮੀਟਿੰਗ ਹੈ, ਤੇ ਜਿਹੜੇ ਵੀ ਮੁਲਾਜ਼ਮ ਨੇ, ਕੱਚੇ ਮੁਲਾਜ਼ਮ ਨੇ, ਉਹਨਾਂ ਨੇ ਕਿਹਾ ਕਿ ਜੇਕਰ ਅੱਜ ਦੀ ਇਸ ਮੀਟਿੰਗ ਦੇ ਵਿੱਚ ਕੋਈ ਵੀ ਸਿੱਟਾ ਨਹੀਂ ਨਿਕਲਿਆ ਜਾਂ ਫਿਰ ਉਹਨਾਂ ਦੀਆਂ ਗੱਲਾਂ ਦਾ ਫੈਸਲਾ ਨਹੀਂ ਹੋਇਆ, ਤਾਂ ਉਸ ਤੋਂ ਬਾਅਦ ਅੱਜ ਦੁਪਹਿਰ ਜਾਂ ਫਿਰ ਕੱਲ ਵੀਰਵਾਰ ਸਵੇਰ ਤੋਂ ਜਿਹੜੀਆਂ ਬੱਸਾਂ ਦੀ ਪੱਕੀ ਹੜਤਾਲ ਕੀਤੀ ਜਾਏਗੀ। ਜਿਹੜੀ ਰੋਡਵੇਜ਼ ਦੀਆਂ, ਪੀਆਰਟੀਸੀ ਤੇ ਪਨਬਸ ਦੀਆਂ ਜਿਹੜੀਆਂ ਬੱਸਾਂ ਹੋਣਗੀਆਂ, ਉਹ ਸੜਕਾਂ ਦੇ ਉੱਪਰ ਨਹੀਂ ਚੱਲਣਗੀਆਂ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਇਹ ਖਬਰ ਹਰ ਇੱਕ ਤੱਕ ਪਹੁੰਚਾਇਓ ਤਾਂ ਕਿ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਏ, ਕਿਉਂਕਿ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਜੇਕਰ ਅੱਜ ਇਸ ਮੀਟਿੰਗ ਵਿੱਚ, ਕਿਉਂਕਿ ਬਾਰਾਂ ਨਵੰਬਰ ਨੂੰ ਉਹਨਾਂ ਦੀ ਮੀਟਿੰਗ ਹੋਣੀ ਸੀਗੀ ਸਰਕਾਰ ਦੇ ਨਾਲ, ਤੇ ਜਿੱਥੇ ਜੇਕਰ ਅੱਜ ਇਸ ਮੀਟਿੰਗ ਵਿੱਚ ਕੋਈ ਵੀ ਸਿੱਟਾ ਨਹੀਂ ਨਿਕਲਿਆ ਤਾਂ ਫਿਰ ਅੱਜ ਦੁਪਹਿਰ ਜਾਂ ਫਿਰ ਕੱਲ ਸਵੇਰ ਤੋਂ, ਯਾਨੀ ਕਿ ਵੀਰਵਾਰ ਸਵੇਰ ਤੋਂ ਜਿਹੜੀਆਂ ਰੋਡਵੇਜ਼, ਪਨਬਸ ਤੇ ਜਿਹੜੀਆਂ ਬੱਸਾਂ ਹੋਣਗੀਆਂ, ਸਰਕਾਰੀ ਬੱਸਾਂ ਹੋਣਗੀਆਂ, ਉਹ ਨਹੀਂ ਚੱਲਣਗੀਆਂ। ਮੁਲਾਜ਼ਮ ਜਿਹੜੇ ਨੇ ਉਹ ਬੱਸਾਂ ਨਹੀਂ ਚਲਾਉਣਗੇ ਤੇ ਹੋ ਸਕਦਾ ਕਿ ਕਿਤੇ ਨਾ ਕਿਤੇ ਜਾਮ ਵੀ ਹੋ ਸਕੇ, ਕਿਉਂਕਿ ਇਸ ਤੋਂ ਪਹਿਲਾਂ ਵੀ ਦੋ ਤੋਂ ਤਿੰਨ ਵਾਰ ਜਿਹੜਾ ਉਹ ਕੱਚੇ ਮੁਲਾਜ਼ਮਾਂ ਵੱਲੋਂ ਚੱਕਾ ਜਾਮ ਕੀਤਾ ਗਿਆ, ਰੋਡ ਜਾਮ ਕੀਤੇ ਗਏ ਸੀਗੇ, ਬੱਸਾਂ ਨੂੰ ਰੋਕਿਆ ਗਿਆ ਸੀਗਾ। ਉਸ ਤੋਂ ਬਾਅਦ ਕਿਹਾ ਗਿਆ ਸੀਗਾ ਕਿ ਮੀਟਿੰਗ ਹੋਏਗੀ, ਮੀਟਿੰਗ ਵਿੱਚ ਜੋ ਵੀ ਗੱਲ ਹੋਏਗੀ ਜਾਂ ਜਿਸ ਤਰੀਕੇ ਨਾਲ ਫੈਸਲਾ ਹੋਏਗਾ, ਕਿਉਂਕਿ ਬਾਰਾਂ ਨਵੰਬਰ ਦਾ ਸਮਾਂ ਦਿੱਤਾ ਗਿਆ ਸੀ ਕਿ ਬਾਰਾਂ ਨਵੰਬਰ ਨੂੰ ਜਿਹੜੀ ਮੀਟਿੰਗ ਹੋਏਗੀ ਤੇ ਮੀਟਿੰਗ ਦੇ ਵਿੱਚ ਜਿਹੜਾ ਕੋਈ ਨਾ ਕੋਈ ਫੈਸਲਾ ਨਿਕਲ ਕੇ ਸਾਹਮਣੇ ਜ਼ਰੂਰ ਆਏਗਾ। ਸੋ ਇਸ ਦਾ ਵੀ ਜਿਹੜਾ ਪੱਕੇ ਤੌਰ ਤੇ ਇੱਕ ਐਲਾਨ ਜਿਹੜਾ ਹੈ ਮੁਲਾਜ਼ਮਾਂ ਵੱਲੋਂ, ਕੱਚੇ ਮੁਲਾਜ਼ਮਾਂ ਵੱਲੋਂ ਕਰ ਦਿੱਤਾ ਗਿਆ ਕਿ ਜੇਕਰ ਇਸ ਮੀਟਿੰਗ ਦੇ ਵਿੱਚੋਂ ਕੋਈ ਸਿੱਟਾ ਨਹੀਂ ਨਿਕਲਿਆ ਜਾਂ ਉਹਨਾਂ ਦੀ ਕਿਸੇ ਗੱਲ ਦਾ ਫੈਸਲਾ ਨਹੀਂ ਕੀਤਾ ਗਿਆ, ਤਾਂ ਉਸ ਤੋਂ ਬਾਅਦ ਅੱਜ ਦੁਪਹਿਰ ਜਾਂ ਫਿਰ ਕੱਲ ਸਵੇਰ, ਯਾਨੀ ਕਿ ਵੀਰਵਾਰ ਸਵੇਰ ਤੋਂ ਪਨਬਸ, ਰੋਡਵੇਜ਼ ਦੀਆਂ ਜਿਹੜੀ ਬੱਸਾਂ ਹੋਣਗੀਆਂ ਉਹ ਨਹੀਂ ਚੱਲਣਗੀਆਂ, ਚੱਕਾ ਜਾਮ ਜਿਹੜਾ ਉਹ ਕੱਚੇ ਮੁਲਾਜ਼ਮਾਂ ਵੱਲੋਂ ਕੀਤਾ ਜਾਏਗਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਆਧਾਰ ਕਾਰਡ ਵਾਲੀਆਂ ਬੱਸਾਂ 'ਚ ਸਫ਼ਰ ਕਰਨ ਵਾਲੇ ਇਸ ਖਬਰ ਨੂੰ ਜ਼ਰੂਰ ਸੁਣ ਲਿਓ, ਕਿਉਂਕਿ ਬੱਸਾਂ ਦੇ ਸਫ਼ਰ ਬੰਦ ਹੋਣ ਦੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।
ਬਾਰਾਂ ਨਵੰਬਰ ਦਾ ਸਮਾਂ ਦਿੱਤਾ ਗਿਆ ਸੀ ਕਿ ਬਾਰਾਂ ਨਵੰਬਰ ਨੂੰ ਜਿਹੜੀ ਮੀਟਿੰਗ ਹੋਏਗੀ ਤੇ ਮੀਟਿੰਗ ਦੇ ਵਿੱਚ ਜਿਹੜਾ ਕੋਈ ਨਾ ਕੋਈ ਫੈਸਲਾ ਨਿਕਲ ਕੇ ਸਾਹਮਣੇ ਜ਼ਰੂਰ ਆਏਗਾ। ਸੋ ਇਸ ਦਾ ਵੀ ਜਿਹੜਾ ਪੱਕੇ ਤੌਰ ਤੇ ਇੱਕ ਐਲਾਨ ਜਿਹੜਾ ਹੈ ਮੁਲਾਜ਼ਮਾਂ ਵੱਲੋਂ, ਕੱਚੇ ਮੁਲਾਜ਼ਮਾਂ ਵੱਲੋਂ ਕਰ ਦਿੱਤਾ ਗਿਆ ਕਿ ਜੇਕਰ ਇਸ ਮੀਟਿੰਗ ਦੇ ਵਿੱਚੋਂ ਕੋਈ ਸਿੱਟਾ ਨਹੀਂ ਨਿਕਲਿਆ ਜਾਂ ਉਹਨਾਂ ਨੇ ਕਿਸੇ ਗੱਲ ਦਾ ਫੈਸਲਾ ਨਹੀਂ ਕੀਤਾ ਗਿਆ, ਤਾਂ ਉਸ ਤੋਂ ਬਾਅਦ ਅੱਜ ਦੁਪਹਿਰ ਜਾਂ ਫਿਰ ਕੱਲ ਸਵੇਰ, ਯਾਨੀ ਕਿ ਵੀਰਵਾਰ ਸਵੇਰ ਤੋਂ ਪਨਬਸ ਰੋਡਵੇਜ਼ ਦੀਆਂ ਜਿਹੜੀ ਬੱਸਾਂ ਹੋਣਗੀਆਂ ਉਹ ਨਹੀਂ ਚੱਲਣਗੀਆਂ। ਚੱਕਾ ਜਾਮ ਜਿਹੜਾ ਉਹ ਕੱਚੇ ਮੁਲਾਜ਼ਮਾਂ ਵੱਲੋਂ ਕੀਤਾ ਜਾਏਗਾ।